ਸੋ ਬੈਲੋ ਦਾ ਡਿਫੈਂਸ ਰੋਡ ਦੇ ਨਾਲ ਲੱਗਦੇ ਸਾਰੇ ਲੋਕਾਂ ਨੂੰ ਖਾਸ ਕਰਕੇ ਮਮੂਨਪਿੰਡ ਨੂੰ ਮਮੂਨ ਦੀ ਮਾਰਕੀਟ ਨੂੰ ਬਹੁਤ-ਬਹੁਤ ਮੁਬਾਰਕਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਸਮੁੱਚੇ ਪੰਜਾਬ ਦੇ ਅੰਦਰ ਲੋਕਾਂ ਦੇ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ ਸਰਕਾਰ ਵੱਲੋਂ ਸਮੇਂ-ਸਮੇਂ ਦੇ ਉੱਤੇ ਵਕਤ-ਵਕ ਫੀਲਡਾਂ ਦੇ ਅੰਦਰ ਵੱਡੇ ਕੰਮ ਕੀਤੇ ਜਾ ਰਹੇ ਆ ਸੋ ਮੈਨੂੰ ਖੁਸ਼ੀ ਆ ਕਿ ਅੱਜ ਸਾਡਾ ਡਿਫੈਂਸ ਰੋਡ ਮਮੂਨ ਤੋਂ ਲੈ ਕੇ ਤੇ ਮਾਧੋਪੁਰ ਤੱਕ ਜਿਹੜਾ ਜਿਹੜਾ ਲੰਬੇ ਸਮੇਂ ਤੋਂ ਉਹ ਲੰਬੇ ਸਮੇਂ ਤੋਂ ਜੀ ਜੀ ਮੈਂ ਸਮਝਦਾ ਸੀਗਾ ਵੀ ਉਹ ਸਾਰ ਨਹੀਂ ਲਈ ਜਾ ਰਹੀ ਔਰ ਇਸ ਰੋਡ ਦੇ ਉੱਤੇ ਬੜੇ ਭਿਆਨਕ ਹਾਦਸੇ ਵੀ ਵਾਪਰੇ ਕਈ ਲੋਕਾਂ ਦੀਆਂ ਬੜੀਆਂ ਕੀਮਤੀ ਜਾਨਾਂ ਵੀ ਗਈਆਂ ਸੋ ਮੈਨੂੰ ਖੁਸ਼ੀ ਹੈ ਕਿ ਅੱਜ 10 ਕਰੋੜ 9 ਲੱਖ ਰੁਪਏ ਦੀ ਲਾਗਤ ਦੇ ਨਾਲ 16 ਮੀਟਰ 16 ਕਿਲੋਮੀਟਰ ਲੰਬਾ ਇਹ ਰੋਡ ਅੱਜ ਉਹਦਾ ਨੀਂਹ ਪੱਥਰ ਰੱਖਿਆ ਤੇ ਇਹ ਤੋਂ ਵੀ ਖੁਸ਼ੀ ਵਾਲੀ ਗੱਲ ਇਹ ਆ ਕਿ ਇਹ ਹੁਣ 23 ਫੁੱਟ ਦੀ ਥਾਂ ਜੇ 33 ਫੁੱਟ ਚੌੜਾ ਹੋਏਗਾ ਜਿਹਨੇ 10 ਮੀਟਰ ਚੌੜਾ ਇਹ ਰੋੜ ਬਣਨਾ ਸੋ ਇਸ ਰੋੜ ਦੇ ਬਣਨ ਦੇ ਨਾਲ ਜਿੱਥੇ ਇਸ ਇਲਾਕੇ ਦੇ ਲੋਕਾਂ ਨੂੰ ਮੈਂ ਸਮਝਦਾ ਕਿ ਬੜੀ ਵੱਡੀ ਰਾਹਤ ਆ ਉੱਥੇ ਸਾਡਾ ਜਿਹੜਾ ਮਮੂਨ ਕੈਂਟ ਹੈ ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਡਿਫੈਂਸ ਅ ਕਰਮਚਾਰੀ ਸਾਡੀ ਆਰਮੀ ਦਾ ਸਟਾਫ ਤੇ ਉਹਨਾਂ ਦੀ ਆਵਾਜ਼ ਹੈ ਇਹਨੂੰ ਮਤਲਬ ਜਿਹੜੀ ਹੈ ਬਹੁਤ ਵੱਡੀ ਰਾਹਤ ਮਿਲੇਗੀ ਸੋ ਲਗਾਤਾਰ ਪੰਜਾਬ ਦੇ ਅੰਦਰ ਵਿਕਾਸ ਕਾਰਜ ਕੀਤੇ ਜਾ ਰਹੇ ਆ ਸੋ ਮੈਂ ਕੱਲ ਹੀ ਅੱਜ 2.5 ਕਰੋੜ ਰੁਪਈਆ ਵਕ ਵਕ ਪੰਚਾਇਤਾਂ ਨੂੰ ਵੰਡੇਆ ਸੋ ਬਿਨਾ ਕਿਸੇ ਪੱਖਪਾਤ ਤੋਂ ਮੈਂ ਕਦੀ ਵੀ ਇਸ ਗੱਲ ਦੀ ਨਿਸ਼ਾਨਦੇਹੀ ਨਹੀਂ ਕਰਦਾ ਕਿ ਕਿਹੜੀ ਪੰਚਾਇਤ ਕਿਹੜੇ ਰੰਗ ਦੀ ਆ ਕਿਹੜੇ ਢੰਗ ਦੀ ਆ ਔਰ ਮੈਨੂੰ ਖੁਸ਼ੀ ਆ ਕਿ ਅੱਜ ਮਮੂਨ ਦੇ ਅੰਦਰ ਇਸ ਰੋੜ ਦਾ ਦੁਗਾਟਨ ਕਰਕੇ ਸੋ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਦਰਜਨਾ ਹੀ ਮਤਲਬ ਜਿਹੜੇ ਸਾਥੀ ਇਸ ਵੇਲੇ ਹਾਜ਼ਰ ਆ ਤੁਸੀਂ ਦੇਖ ਰਹੇ ਹੋ ਔਰ ਚੰਗਾ ਲੱਗਿਆ ਕਿ ਜਿਹੜੇ ਆਪਣਾ ਵਪਾਰ ਮੰਡਲ ਹੈ ਮਮੂਨ ਦਾ ਇਹਨਾਂ ਨੇ ਬੜਾ ਮਾਨਸ ਕਰ ਦਿੱਤਾ ਇਹਨਾਂ ਦਾ ਵੀ ਧੰਨਵਾਦ ਸੋ ਇਸੇ ਤਰ੍ਹਾਂ ਪਠਾਨਕੋਟ ਜ਼ਿਲ੍ਹੇ ਦੇ ਕਾਇਆ ਬਦਲਣ ਦੇ ਲਈ ਅਸੀਂ ਲਗਾਤਾਰ ਸਗਰਮੀ ਕਰ ਰਹੇ ਹਾਂ ਲਗਾਤਾਰ ਕੰਮ ਕਰ ਰਹੇ ਹਾਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਰੋਡ ਜਿਹੜੇ ਆ ਤੁਹਾਨੂੰ ਇਸ ਜ਼ਿਲ੍ਹੇ ਦੇ ਅੰਦਰੋਂ ਦੇ ਕੰਮ ਕਰਦੇ ਹੋਏ ਦਾ ਉਗਾਟਣ ਕਰਦੇ ਹੋਏ ਦਾ ਤੁਹਾਨੂੰ ਦੇਖਣ ਨੂੰ ਸਮਾਂ ਮਿਲੇਗਾ ਸੋ ਇਹ 10 ਕਰੋੜ 9 ਲੱਖ ਰੁਪਏ ਦੀ ਲਾਗਤ ਦੇ ਨਾਲ 16 ਮੀਟਰ ਕਿਲੋਮੀਟਰ ਲੰਬਾ ਤੇ 33 ਫੁੱਟ ਚੌੜਾ ਜਿਹੜਾ ਰੋਡ ਮੈਨੂੰ ਇੰਜ ਲੱਗਦਾ ਵੀ ਸਾਇਦ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਸਭ ਤੋਂ ਚੋੜਾ ਰੋਡ ਇਸ ਵੇਲੇ ਮਤਲਬ ਜਿਹੜਾ ਉਹ ਹੋਏਗਾ ਸੋ ਸਮੂਹ ਇਲਾਕਾ ਵਾਸੀਆਂ ਨੂੰ ਔਰ ਮੈਂ ਸਮਝਦਾ ਵੀ ਖਾਸ ਕਰਕੇ ਮਮੂਨ ਵਾਸੀਆਂ ਨੂੰ ਬਹੁਤ ਬਹੁਤ ਮਾਅਰਕ ਹੈ। ਅਹ ਭਾਈ ਪਰਸੰਤਾ ਦਾ ਵਿਸ਼ਾ ਹੈ ਬੀ ਡਿਫੈਂਸ ਰੋਡ ਜਿਹੜੀ ਕਿ ਤਿੰਨ ਸਟੇਟਾਂ ਦੇ ਯਾਤਰਾ ਦਾਤ ਨੂੰ ਜਿਹੜੀ ਹੈ ਉਹ ਸੁਚਾਰੂ ਦੇ ਢੰਗ ਨਾਲ ਚਲਾਂਦੀ ਹੈ ਔਰ ਜਿਹੜੀ ਬੜੀ ਦੈਨੀਏ ਸਥਿਤੀ ਦੇ ਵਿੱਚ ਸੀਗੀ ਅੱਜ ਉਸ ਦਾ ਸੰਗਿਆਨ ਪੰਜਾਬ ਸਰਕਾਰ ਨੇ ਲਿਆ ਹੈ ਵਿਸ਼ੇਸ਼ ਕਰ ਸਾਡੇ ਮੰਤਰੀ ਜੀ ਲਾਲਚੰਦ ਕੁਟਾਰੂ ਚੱਕ ਜੀ ਜਿਹੜਾ ਉਸ ਰੋਡ ਦਾ ਉਦਘਾਟਨ ਕਰਨ ਲਈ ਪਹੁੰਚੇ ਨੇ ਅਸੀਂ ਵਪਾਰ ਮੰਡਲ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਆਂ ਔਰ ਉਹਨਾਂ ਅੱਗੇ ਵਿਸ਼ੇਸ਼ ਅਗਰੇਵੀ ਕਰਦੇ ਆਂ ਵੀ ਇਹ ਜਿਹੜਾ ਕੰਮ ਸ਼ੁਰੂ ਹੋਇਆ ਹੈ ਇਹਦੇ ਤੇ ਪੂਰੀ ਨਜ਼ਰ ਵੀ ਰੱਖਣ ਕਿਉਂਕਿ ਇਹ ਕੰਮ ਜਿਹੜਾ ਹੈ ਇਹ ਤਰੀਕੇ ਨਾਲ ਹੋਣਾ ਚਾਹੀਦਾ ਹੈ ਔਰ ਅੱਛੇ ਢੰਗ ਨਾਲ ਹੋਣਾ ਚਾਹੀਦਾ ਅਸੀਂ ਵਪਾਰ ਮੰਡਲ ਵੱਲੋਂ ਉਹਨਾਂ ਦੇ ਇਸ ਕਾਰਜ ਦੀ ਸ਼ਲਾਘਾ ਕਰਦੇ ਆ ਜਿਹੜਾ ਉਹਨਾਂ ਨੇ ਇਨੀਸ਼ੀਏਟਿਵ ਲਿਆ ਔਰ ਅਸੀਂ ਵਪਾਰ ਨੂੰਨ ਵਾਲੋਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਦਿੰਦੇ ਆ ਬਹੁਤ ਬਹੁਤ ਵਧਾਈਆਂ ਦਿੰਦੇ ਆ ਪੂਰੇ ਸਮੂਚੇ ਇਲਾਕਾ ਨਿਵਾਸੀਆਂ ਨੂੰ ਕਿਉਂਕਿ ਇਹ ਸਿਰਫ ਇੱਕ ਬਾਜ਼ਾਰ ਦਾ ਹੀ ਜਿਹੜਾ ਉਹ ਸਮੱਸਿਆ ਨਹੀਂ ਸੀਗੀ ਇਹ ਪੂਰੇ ਇੱਥੋਂ ਦੇ ਵਸਨੀਕ ਜਿਹੜੇ ਆ ਉਹਨਾਂ ਦੀ ਵੀ ਸਮੱਸਿਆ ਸੀਗੀ ਕਿਉਂਕਿ ਇਸ ਰੋਡ ਤੇ ਕਈ ਸਾਰੇ ਹਾਦਸੇ ਕਈ ਸਾਰੇ ਲੋਗਾ ਦੀਆਂ ਜੜੀਆਂ ਜਾਣਾਂ ਵੀ ਇੱਥੇ ਜਾ ਚੁੱਕਿਆ ਆ ਅੱਜ ਸਾਨੂੰ ਉਮੀਦ ਹੈ ਕਿ ਹੁਣ ਆਉਣ ਵਾਲੇ ਸਮੇਂ ਚ ਇਹ ਸਾਰੀ ਸਮੱਸਿਆਵਾਂ ਜੜੀਆਂ ਲੋਕਾਂ ਦੀਆਂ ਹੱਲ ਹੋਣ ਗਿਆ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਪੁਨਾ ਪੰਜਾਬ ਸਰਕਾਰ ਦਾ ਔਰ ਵਿਸ਼ੇਸ਼ ਕਰ ਮੰਤਰੀ ਜੀ ਦਾ ਬਹੁਤ ਬਹੁਤ ਜੀ ਅੱਜ ਇੱਕ ਬੜਾ ਅੱਛਾ ਕੰਮ ਜਿਹੜਾ ਅਜ ਮੰਤਰੀ ਰਾਜ ਸਿੰਘ ਠਾਰੂ ਸੱਤ ਜੀ ਨੇ ਜੁਦਾ ਉਦਘਾਟਨ ਕੀਤਾ ਹੈ ਸੜਕ ਦਾ ਬੜੀ ਦੇਰ ਤੋਂ ਇਹ ਸੜਕ ਬਹੁਤ ਖਰਾਬ ਸੀ ਲੋਕਾਂ ਨੂੰ ਇਸ ਚੀਜ਼ ਦੀ ਬੜੀ ਤਕਲੀਫ ਹੋ ਰਹੀ ਸੀ ਔਰ ਕਾਫੀ ਐਕਸੀਡੈਂਟ ਵੀ ਇੱਥੇ ਹੋਏ ਨੇ ਤੋ ਅੱਜ ਉਸ ਨੂੰ ਅੱਜ ਉਹਦਾ ਉਦਘਾਟਨ ਰਾਜ ਮੰਤਰੀ ਲਾਲ ਚੰਦ ਕਾਰੂਚੱਕ ਜੀ ਨੇ ਕੀਤਾ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ ਇਹਨਾਂ ਦੀ ਸੋਚ ਬੜੀ ਅੱਛੀ ਹੈ ਜਿਸ ਤਰ੍ਹਾਂ ਹੁਣ ਵੀ ਇਹ ਕਹਿ ਰਹੇ ਸੀ ਕਿ ਇੱਕ ਇੱਕ ਪੈਸਾ ਜਿਹੜਾ ਉਹ ਕਿਸੇ ਜਗ੍ਹਾ ਤੇ ਖਰਚ ਨਹੀਂ ਹੋਏਗਾ ਇਹ ਸੜਕ ਜਿਹੜੀ ਇੱਕ ਵਧੀਆ ਸੜਕ ਬਣੇਗੀ ਔਰ ਉਹਨਾਂ ਨੇ ਹੁਣੇ ਹੀ ਇਸਤੇ ਕੰਟਰੈਕਟਰ ਨੂੰ ਵੀ ਬੁਲਾ ਲਿਆ ਔਰ ਉਹਨਾਂ ਨੂੰ ਵੀ ਇਹ ਕਹਿਣਾ ਚਾਹਦੇ ਆ ਕਿ ਸੜਕ ਵਧੀਆ ਬਣਾਣੀ ਕੰਮ ਵਧੀਆ ਕਰਨਾ ਇਹ ਸੋਚ ਜਿਹੜੀ ਹੈ ਇਹ ਸਾਡੇ ਮੰਤਰੀ ਜੀ ਦੀ ਹੈ ਇਹਨਾਂ ਦੀ ਸੋਚ ਦੇ ਉੱਤੇ ਮੈਂ ਬਹੁਤ ਬਹੁਤ ਦਿਨਾਂ ਨਾਲ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਹੀ ਇਹ ਸਾਰੇ ਕੰਮ ਸਾਡੇ ਏਰੀਆ ਦੇ ਪਠਾਨਕੋਟ ਏਰੀਆ ਦੇ ਇਸੇ ਤਰ੍ਹਾਂ ਦੇ ਕੰਮ ਕਰਵਾਉਣ ਤਾਂ ਕਿ ਸਾਡਾ ਸ਼ਹਿਰ ਵਧੀਆ ਬਣੇ ਸਾਡਾ ਇਲਾਕਾ ਵਧੀਆ ਬਣੇ ਔਰ ਲੋਕ ਇੱਥੋਂ ਦੇ ਅੱਛੇ ਮਾਹੌਲ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ ਮੈਂ ਇੱਕ ਵਾਰ ਫਿਰ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਇਫ ਯੂ ਵਿਸ਼ ਡੈਟ ਯਰ ਚਾਈਲਡ ਲਰਨਸ ਟੂਡੇ ਐਂਡ ਲੀਡਸ ਟੂਮੋਰੋ ਬ੍ਰਿੰਗ them ਟੂ ਐਨ ਐਮਜ਼ ਜੈਮਜ਼ ਕੈਂਬਰਿਜ ਇੰਟਰਨੈਸ਼ਨਲ ਸਕੂਲ ਪਠਾਨਕੋਟ ਅਫੀਲੀਏਟਡ ਟੂ ਸੀਬੀਐਸਸੀ ਨਿਊ ਡელი little kids are soft at body and strong at soul such is our kindergarten section with kids-friendly classrooms and strong ethics to inculcate good habits among our little champs the future ready school with shooting range cricket academy ncc naval unit swimming classes judo taekwondo karate and skating classes training of vocal classical and western music dance classes for hip-hop, freestyle, jazz, locking-popping, chess, horse-riding, football, and so on. a and Cambridge International School opposite Canada Palace near A&M Institute's Jalandhar Dalhousie Bypass Road, Pathankur.